Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਤਿ ਸ਼੍ਰੀ ਅਕਾਲ ਜੀ। ਮੈਂ ਲਖਵਿੰਦਰ ਸੂਰਾਪੁਰੀਆ, ਕਲਾਕਾਰ ਸੰਗੀਤ ਸਭਾ ਨਵਾਂਸ਼ਹਿਰ ਤੋਂ। ਅੱਜ ਅਸੀਂ ਪਿੰਡ ਲੰਗੜੋਆ 'ਚ ਅੰਬੇਡਕਰ ਪਾਰਕ, ਜਿੱਥੇ ਕਮਿਊਨਿਟੀ ਹਾਲ ਬਣਨ ਜਾ ਰਿਹਾ ਪਿੰਡ ਲੰਗੜੋਆ ਦਾ, ਉੱਥੇ ਕਲਾਕਾਰ ਸੰਗੀਤ ਸਭਾ ਵੱਲੋਂ ਸਾਰੇ ਸਾਜ਼ਿੰਦੇ, ਕਲਾਕਾਰ, ਗੀਤਕਾਰ ਸਾਰਿਆਂ ਦੀ ਮਦਦ ਦੇ ਨਾਲ, ਸਾਰਿਆਂ ਦੀ ਹੈਲਪ ਦੇ ਨਾਲ, ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਬਾਬਾ ਜੀ ਦੇ ਬੁੱਤ ਦੇ ਨਾਲ ਆਲੇ ਦੁਆਲੇ ਇਹਨਾਂ ਦੀ ਸ਼ਾਨ ਵਧਾਉਣ ਲਈ, ਇੱਜ਼ਤ ਲਈ ਤਰ੍ਹਾਂ ਤਰ੍ਹਾਂ ਦੇ ਬੂਟੇ, ਮੈਡੀਕਲ ਬੂਟੇ, ਫੁੱਲਦਾਰ ਬੂਟੇ ਅਸੀਂ ਲਗਾਉਣ ਜਾ ਰਹੇ ਹਾਂ ਜੀ। ਬੜਾ ਗੌਰਵ ਮਹਿਸੂਸ ਕਰਦੇ ਹਾਂ ਸਾਰੇ ਜਣੇ ਔਰ ਬੜਾ ਧੰਨਵਾਦ ਕਰਦੇ ਹਾਂ ਕਿ ਪਿੰਡ ਦੇ ਮੁੰਡਿਆਂ ਦਾ, ਇਸ ਕਮੇਟੀ ਦੇ ਮੈਂਬਰਾਂ ਦਾ, ਸਾਰਿਆਂ ਦਾ, ਨੌਜਵਾਨਾਂ ਦਾ, ਜਿਨ੍ਹਾਂ ਨੇ ਸਾਡਾ ਬੜਾ ਸਾਥ ਦਿੱਤਾ ਔਰ ਸਾਡਾ ਸਾਥ ਦੇ ਰਹੇ ਆ ਔਰ ਵਾਅਦਾ ਕਰ ਰਹੇ ਆ ਕਿ ਅਸੀਂ ਇਹਨਾਂ ਬੂਟਿਆਂ ਨੂੰ, ਇਕੱਲੇ ਇਕੱਲੇ ਬੂਟੇ ਨੂੰ ਪਾਲਾਂਗੇ। ਔਰ ਸਾਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਆ ਕਿ ਬੂਟੇ ਬਹੁਤ ਵਧੀਆ, ਦਵਾਈਆਂ ਵੀ ਅਸੀਂ ਪਾ ਰਹੇ ਹਾਂ, ਨਾਲ ਇਹਨਾਂ ਦਾ ਖਿਆਲ ਵੀ ਰੱਖਾਂਗੇ, ਮੁੜ ਕੇ ਜੋ ਇਹਨਾਂ ਨੂੰ ਹੈਲਪ ਹੋਈ ਉਹ ਵੀ ਦੇਵਾਂਗੇ ਆਪਣੀ ਸਭਾ ਵੱਲੋਂ। ਸੋ ਆਸ ਰੱਖਦੇ ਆ ਕਿ ਬੂਟੇ, ਇਕੱਲੇ ਇਕੱਲੇ ਬੂਟੇ ਦੀ ਕਮੇਟੀ ਪੂਰਾ ਖਿਆਲ ਰੱਖੇਗੀ। ਸਤਿ ਸ਼੍ਰੀ ਅਕਾਲ।
ਹਾਂਜੀ। ਮੈਂ ਸੁਰਿੰਦਰ ਕੁਮਾਰ ਚੱਲੀ, ਪ੍ਰਧਾਨ, ਚੇਅਰਮੈਨ ਕੌਮੀ ਕਿਸਾਨ ਮੋਰਚਾ।
ਸਾਬਕਾ ਸਰਪੰਚ ਲੰਗੜੋਆ ਤੇ ਸੰਗੀਤਕਾਰ ਸਭਾ ਦੇ ਐਡਵਾਈਜ਼ਰ ਦੇ ਤੌਰ ਤੇ ਕੰਮ ਕਰ ਰਿਹਾ। ਔਰ ਜਿੱਥੋਂ ਤੱਕ ਇਹ ਉਪਰਾਲੇ ਦੀ ਗੱਲ ਹੈ, ਸੰਗੀਤਕਾਰ ਸਭਾ ਨੇ ਬਹੁਤ ਹੀ ਲੰਬੇ ਟਾਈਮ ਤੋਂ ਇਹ ਹਰਿਆਵਲ ਦਸਤਾ ਜੋ ਸਕੀਮ ਹੈ, ਇਹਨੂੰ ਸ਼ੁਰੂ ਕੀਤਾ ਹੋਇਆ। ਔਰ ਅਸੀਂ ਬੜੀ ਪ੍ਰਸੰਨਤਾ ਨਾਲ ਇਹ ਦੱਸਣਾ ਚਾਹੁੰਦੇ ਹਾਂ, ਜਿੱਥੇ ਅੱਜ ਅਸੀਂ ਅਜੋਕੇ ਯੁੱਗ ਦੇ ਵਿੱਚ ਸਾਰਿਆਂ ਨੇ, ਮੇਰੇ ਸਮੇਤ ਸਾਰਿਆਂ ਨੇ ਅਸੀਂ ਰਲ ਕੇ ਕੁਦਰਤ ਨਾਲ ਛੇੜਛਾੜ ਕੀਤੀ ਹੈ, ਉੱਥੇ ਅੱਜ ਦਾ ਜੇ ਜਿਹੜਾ ਇਹ ਸਾਡਾ ਉਪਰਾਲਾ ਹੈ, ਇਹ ਕੁਦਰਤ ਨੂੰ ਹਰਿਆਵਲ ਬਣਾਉਣਾ ਔਰ ਜਿਹੜੀ ਪ੍ਰਦੂਸ਼ਣ ਆ ਉਹਨੂੰ ਘੱਟ ਕਰਨ ਦੇ ਵਿੱਚ ਸਹਿਯੋਗ ਕਰੇਗਾ। ਔਰ ਮੈਂ ਵਿਸ਼ੇਸ਼ ਤੌਰ ਤੇ ਆਪਣੇ ਵੱਲੋਂ, ਸਾਰੇ ਪਿੰਡ ਵੱਲੋਂ ਸਾਰਿਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ, ਖਾਸ ਕਰਕੇ ਡਾਕਟਰ ਭੀਮ ਰਾਓ ਅੰਬੇਡਕਰ ਸੁਸਾਇਟੀ ਲੰਗੜੋਆ ਰਜਿਸਟਰਡ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ, ਜਿਨ੍ਹਾਂ ਦੇ ਇਸ ਉਪਰਾਲੇ ਨਾਲ ਇਹ ਅੱਜ ਦੇ ਜੋ ਬੂਟਾ ਲਗਾਇਆ ਹੈ ਲਗਾਏ ਹਨ, ਉਹਦੇ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਧੰਨਵਾਦ।
ਹਾਂਜੀ
ਸਤਿ ਸ਼੍ਰੀ ਅਕਾਲ ਜੀ, ਮੈਂ ਅਨਮੋਲ ਵਿਰਕ ਨਵਾਂਸ਼ਹਿਰ ਤੋਂ। ਸੰਗੀਤ ਸਭਾ ਜੋ ਸਾਡੀ ਪੂਰੀ ਟੀਮ, ਪ੍ਰਧਾਨ ਸਾਹਿਬ ਲਖਵਿੰਦਰ ਲੱਖਾ ਜੀ ਤੇ ਸਾਰੀ ਸਾਡੀ ਟੀਮ ਕਲਾਕਾਰਾਂ ਦੀ ਆਈ ਹੋਈ ਆ। ਬਾਬਾ ਸਾਹਿਬ ਜੀ ਦੇ ਭਵਨ ਦੇ ਵਿੱਚ ਅੱਜ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ ਤੇ ਫੁੱਲਾਂ ਦੀ ਫੁਲਵਾੜੀ ਇੱਥੇ ਲਗਾਈ ਹੈ ਸਾਰੀ ਸਭਾ ਨੇ। ਸਾਰਾ ਪਿੰਡ ਲੰਗੜੋਏ ਦੇ ਵਿੱਚ ਸਾਰੇ ਨੌਜਵਾਨ ਸਭਾ, ਸਰਪੰਚ ਸਾਹਿਬ ਜੀ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਐਸੇ ਤਰ੍ਹਾਂ ਦੇਖਭਾਲ ਚੱਲਦੀ ਰਹੂਗੀ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਪਿੰਡ ਲੰਗੜੋਆ ਵਿੱਚ ਕਲਾ ਸੰਗੀਤ ਸਭਾ ਵੱਲੋਂ ਬੂਟੇ ਲਗਾਏ ਗਏ ਹਨ ਅਤੇ ਇਸ ਮੌਕੇ ਦੇ ਵਿੱਚ ਸਾਰੀ ਸਭਾ ਨੂੰ ਵਧਾਈ ਦਿੰਦਾ ਹਾਂ ਅਤੇ ਆਉਣ ਵਾਲੇ ਸਮੇਂ 'ਚ ਇਹ ਵੀ ਉਪਰਾਲਾ ਰੱਖਾਂਗੇ, ਬੂਟਿਆਂ ਨੂੰ ਪਾਣੀ, ਦਵਾਈ ਦਿੱਤੀ ਜਾਵੇ ਅਤੇ ਇਹਨਾਂ ਨੂੰ ਤੰਦਰੁਸਤ ਰੱਖਿਆ ਜਾਵੇ। ਧੰਨਵਾਦ।
ਸਤਿ ਸ਼੍ਰੀ ਅਕਾਲ। ਤੁਹਾਡਾ ਦਾਸ ਦਿਲਵਰ ਜੀ ਦਿਲਵਰ, ਕਲਾਕਾਰ ਸੰਗੀਤ ਸਭਾ ਦਾ ਜਨਰਲ ਸਕੱਤਰ। ਅੱਜ ਬੜੀ ਖੁਸ਼ੀ ਵਾਲੀ ਗੱਲ ਹੈ, ਕਲਾਕਾਰ ਸੰਗੀਤ ਸਭਾ ਜੋ ਕਿ ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਲੰਗੜੋਆ ਦੇ ਵਿੱਚ ਇਹਨਾਂ ਵੱਲੋਂ ਹਰ ਪ੍ਰਕਾਰ ਦੇ ਇੱਥੇ ਬੂਟੇ ਲਗਵਾਏ ਆ ਡਾਕਟਰ ਅੰਬੇਡਕਰ ਦੇ ਪਾਰਕ ਦੇ ਵਿੱਚ। ਇਹਨਾਂ ਦਾ ਪਿੰਡ ਵੱਲੋਂ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਆ, ਬਹੁਤ ਬਹੁਤ।
ਇਹ ਜਿੱਦਾਂ ਜੀ ਤੁਹਾਡੇ ਪਿੰਡ ਦੇ ਵਿੱਚ ਲਾਤ ਤੇ ਇਹ ਜਿਹੜਾ ਬਣ ਰਿਹਾ ਆ ਬਾਬਾ ਸਾਹਿਬ ਦੇ ਨਾਂ ਤੇ ਜਿਹੜੀ ਇਹ ਜਗ੍ਹਾ ਬਣ ਰਹੀ ਆ ਇਹ ਜਿਹੜੀ, ਤੇ ਇਹਦੇ ਵਿੱਚ ਇਹਦੀ ਦੇਖ ਭਾਲ ਕੌਣ ਕਰੂਗਾ ਜੀ ਇਹਦੇ ਬੂਟਿਆਂ ਦੀ?
ਹਾਂਜੀ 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 ਦੇਖਭਾਲ ਜੀ ਇੱਥੇ ਡਾਕਟਰ ਅੰਬੇਡਕਰ ਇਹਨਾਂ ਵੱਲੋਂ ਇਹਨਾਂ ਦੀ ਸਭਾ ਬਣਾਈ ਗਈ ਮੁੰਡਿਆਂ ਦੀ, ਅਤੇ ਉਹ ਦੇਖ ਰੇਖ ਵੀ ਕਰਦੇ ਆ।
ਅੱਛਾ ਜੀ,
ਅਤੇ ਇੱਥੇ ਚਲੋ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ ਅਤੇ ਨਗਰ ਦੇ ਸਹਿਯੋਗ ਦੇ ਨਾਲ ਇੱਥੇ ਕਮਿਊਨਿਟੀ ਸੈਂਟਰ ਵੀ ਬਣਾਇਆ ਜਾ ਰਿਹਾ। ਠੀਕ ਹੈ ਜੀ। ਅਤੇ ਬਾਕੀ ਇਹ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਪੰਜਾਬ।
ਠੀਕ ਹੈ। ਤਾਂ ਮਤਲਬ ਕਿ ਤੁਹਾਡੇ ਕਹਿਣ ਦਾ ਜਿਹੜਾ ਇੱਥੇ ਦੇ ਜਿਹੜੇ ਪ੍ਰਬੰਧਕ, ਜਿਹੜੀ ਕਮੇਟੀ ਬਣੀ ਆ, ਉਹ ਇਹ ਜਿਹੜਾ ਬੂਟੇ ਜਿਹੜੇ ਅੱਜ ਕਲਾਕਾਰ ਸੰਗੀਤ ਸਭਾ ਵੱਲੋਂ ਲਗਾਏ ਜਾ ਰਹੇ ਆ, ਉਹਨਾਂ ਦੀ ਦੇਖ ਰੇਖ ਜਿਹੜਾ ਉਹਨਾਂ ਦੇ ਵੱਲੋਂ।
ਹਾਂਜੀ ਹਾਂਜੀ ਹਾਂ, ਦੇ ਦੇਖ ਰੇਖ ਜੀ ਇੱਥੇ ਡਾਕਟਰ ਅੰਬੇਡਕਰ ਸਭਾ ਜਿਹੜੀ ਬਣੀ ਆ, ਸੁਸਾਇਟੀ ਬਣੀ ਆ, ਉਹ ਦੇਖ ਰੇਖ ਕਰਨਗੇ ਸਾਰੇ।
ਠੀਕ ਹੈ ਜੀ,
ਸਭ ਬਹੁਤ ਵਧੀਆ ਢੰਗ ਦੇ ਨਾਲ ਕਹਿੰਦੇ ਅਸੀਂ ਦੇਖ ਰੇਖ ਕਰਾਂਗੇ।
thank you ਜੀ, thank you.
ਆ ਜਿਹੜੇ ਆਪਾਂ ਬੂਟੇ ਆ, ਇਹ ਠੰਡੀ ਛਾਂ ਵਾਸਤੇ ਆ। ਗਰਮੀਆਂ ਦੇ ਦਿਨ ਆ ਸਾਡੇ ਜਿਹੜੇ ਹੈਗੇ ਆ, ਤੇ ਆਪਾਂ ਛਾਵੇਂ ਬਹਿੰਦੇ ਆ, ਇਹਨਾਂ ਤੋਂ ਫਲ ਫਰੂਟ ਲੈਂਦੇ ਆ। ਇਹਨਾਂ ਦਾ ਬਹੁਤ ਹੀ ਲਾਭ ਹੈਗਾ ਆ। ਬੂਟੇ ਲਾਉਣੇ ਚਾਹੀਦੇ, ਵੱਧ ਤੋਂ ਵੱਧ ਲਾਓ।
ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਆਈਟੀਯੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੀਆਈਟੀਯੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤਿੰਨ ਤੋਂ ਛੇ ਸਾਲ ਦੇ ਬੱਚੇ ਆਂਗਣਵਾੜੀ ਨੂੰ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ। ਤਿੰਨ ਤੋਂ ਛੇ ਸਾਲ ਦੇ ਬੱਚੇ ਆਂਗਣਵਾੜੀ ਨੂੰ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ। ਪੈਨਸ਼ਨ ਗਰੰਟੀ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪੈਨਸ਼ਨ ਗਰੰਟੀ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਆਵਾਜ਼ ਦੋ, ਆਵਾਜ਼ ਦੋ। ਪੰਜਾਬ ਸਰਕਾਰ ਮੁਰਦਾਬਾਦ।
ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ। ਸੀਆਈਟੀਯੂ ਜ਼ਿੰਦਾਬਾਦ, ਵਰਕਰ ਯੂਨਿਟੀ ਜ਼ਿੰਦਾਬਾਦ, ਵਰਕਰ ਯੂਨਿਟੀ ਜ਼ਿੰਦਾਬਾਦ। ਆਵਾਜ਼ ਦੋ, ਆਵਾਜ਼ ਦੋ। ਫਿਰ ਜੋ ਹਮਸੇ ਟਕਰਾਏਗਾ, ਫਿਰ ਜੋ ਹਮਸੇ ਟਕਰਾਏਗਾ। ਕੇਂਦਰ ਸਰਕਾਰ ਦਾ ਖੂਨੀ ਪੰਜਾ ਤੋੜ ਦਿਆਂਗੇ, ਮਰੋੜ ਦਿਆਂਗੇ। ਕੇਂਦਰ ਸਰਕਾਰ ਦਾ ਖੂਨੀ ਪੰਜਾ ਤੋੜ ਦਿਆਂਗੇ, ਮਰੋੜ ਦਿਆਂਗੇ। ਕੇਂਦਰ ਸਰਕਾਰ ਦਾ ਖੂਨੀ ਪੰਜਾ ਤੋੜ ਦਿਆਂਗੇ, ਮਰੋੜ ਦਿਆਂਗੇ। ਜਿਹਨੇ ਸਾਡੇ ਨਾਲ ਖਹਿਣਾ, ਜਿਹਨੇ ਸਾਡੇ ਨਾਲ ਖਹਿਣਾ। ਝੂਠਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਮੁੱਖ ਮੰਤਰੀ ਮੁਰਦਾਬਾਦ।
ਮੈਂ ਮਹਾ ਸਿੰਘ ਰੌੜੀ, ਪ੍ਰਧਾਨ ਸੀਆਈਟੀਯੂ ਪੰਜਾਬ ਪ੍ਰਧਾਨ। ਅਸੀਂ ਅੱਜ ਸਾਰੇ ਪੰਜਾਬ ਦੇ ਵਿੱਚ ਸੀਟੂ ਦੇ ਸੱਦੇ ਤੇ ਜ਼ਿਲ੍ਹਾ ਹੈੱਡਕੁਆਟਰ ਤੇ ਧਰਨੇ ਦੇ ਰਹੇ ਹਾਂ, ਜਿਹਦੇ ਵਿੱਚ ਸਾ ਆਂਗਨਵਾੜੀ worker, ASHA worker, mid day meal worker, MNREGA worker ਤੇ ਫੈਕਟਰੀਆਂ ਦੇ ਸਾਰਿਆਂ ਦੇ ਜਿਹੜੇ ਮਜ਼ਦੂਰ ਉਹਦੇ ਵਿੱਚ ਸ਼ਾਮਲ ਹੈ। ਤੇ ਅਸੀਂ ਪੰਜਾਬ ਸਰਕਾਰ ਦੇ ਨੂੰ ਡੀਸੀ ਦੇ ਥਰੂ ਪੰਜਾਬ ਸਰਕਾਰ ਨੂੰ ਮੰਗ ਪੱਤਰ ਭੇਜਾਂਗੇ ਤੇ ਆਸ਼ਾ ਵਰਕਰ ਤੇ ਮੰਗ ਜਿਹੜੀ ਹੈ ਆਂਗਣਵਾੜੀ, ਉਹ ਡੀਸੀ ਦੇ ਥਰੂ ਸੈਂਟਰ ਸਰਕਾਰ ਨੂੰ ਮੰਗ ਪੱਤਰ ਭੇਜਣਗੇ। ਸਾਡੀਆਂ ਜਿਹੜੀ ਮੁੱਖ ਮੰਗਾਂ ਹੈ, ਪਹਿਲੀ ਮੰਗ ਤਾਂ ਇਹ ਹੈ ਕਿ ਜੋ ਪੰਜਾਬ ਸਰਕਾਰ ਨੇ ਚਾਰ ਕੋਡ ਬਣਾਏ ਹੈ ਮਜ਼ਦੂਰਾਂ ਦੇ ਲਈ, ਉਨੱਤੀ ਕੋਡ ਕਾਨੂੰਨ ਖਤਮ ਕਰਕੇ ਲੇਬਰ ਨੂੰ ਚਾਰ ਕੋਡ ਬਣਾਏ ਹੈ, ਸਾਡੀ ਮੰਗ ਹੈ ਉਹ ਜਿਹੜੇ ਚਾਰ ਕੋਡ ਉਹਨਾਂ ਨੂੰ ਵਾਪਸ ਲਿਆ ਜਾਵੇ। ਸਾਡੀ ਜਿਹੜੀ ਦੂਜੀ ਮੰਗ ਹੈ, ਜਿਹੜੇ ਆ ਜਿਹੜੇ ਫੌਜਦਾਰੀ ਕਾਨੂੰਨ ਜਿਹੜਾ ਜਿਹੜੇ ਤਰਮੀਮ ਕੀਤੀ ਹੈ, ਉਹ ਸਰਕਾਰ ਨੇ, ਸੈਂਟਰ ਸਰਕਾਰ ਨੇ ਬਿਲਕੁਲ ਗਲਤ ਕੀਤੀ ਹੈ। ਉਹ ਜਦੋਂ ਉਦੋਂ ਪਾਸ ਕੀਤੇ ਜਦੋਂ ਇੱਕ ਸੌ ਛਿਆਲੀ ਆਪੋਜੀਸ਼ਨ ਦੇ ਲੀਡਰ ਸੀਗੇ ਸਾਰੇ ਜਿਹੜੇ ਸਸਪੈਂਡ ਕਰਤੇ। ਸਰਕਾਰ ਨੂੰ ਚਾਹੀਦਾ ਸੀਗਾ ਉਹ ਕਮੇਟੀ ਬਣਾ ਦੇ, ਕਮੇਟੀ ਦੇ ਵਿੱਚ ਜਿਹੜੇ ਆ ਸਾਰਿਆਂ ਨੂੰ ਉਹਨਾਂ ਡਿਸਕਸ ਕਰਦੇ ਤੇ ਕਾਨੂੰਨਾਂ ਬਾਰੇ ਕਾਨੂੰਨਾਂ ਦੇ ਮਾਹਿਰਾਂ ਨੂੰ ਇਕੱਠੇ ਕਰਦੇ, ਕਮੇਟੀ ਬਣਾ ਕੇ ਫਿਰ ਉਹਦੇ ਤੇ ਡਿਸਕਸ਼ਨ ਕਰਦੇ, ਲੋਕਾਂ ਤੋਂ ਰਾਏ ਲੈਂਦੇ, ਪਰ ਉਹ ਸਾਰਾ ਕੁਝ ਨਹੀਂ ਕੀਤਾ ਸਰਕਾਰ ਨੇ, ਉਹਨਾਂ ਜੋ ਉਹਨਾਂ ਠੋਕ ਦਿੱਤੇ। ਸਾਡੀ ਇਹ ਮੰਗ ਹੈ ਉਹ ਵਾਪਸ ਲਏ ਜਾਣ ਤੇ ਪੰਜਾਬ ਸਰਕਾਰ ਨੂੰ ਮੰਗ ਹੈ ਸਾਡੀ ਇਹ ਬਿਲਕੁਲ ਜਿਹੜੇ ਆ ਲਾਗੂ ਨਾ ਕੀਤੇ ਜਾਣ। ਜਿਹੜੀ ਸਾਡੀ ਅਗਲੀ ਮੰਗ ਹੈ ਕਿ ਸਾਰੇ ਜਿਹੜੇ ਸਾਡੇ ਸੀਟੂ ਦੇ ਵਿੱਚ ਆਉਂਦੇ ਆ ਉਹਨਾਂ ਨੂੰ ਘੱਟੋ ਘੱਟ ਜਿਹੜੀ ਹੈ ਮਿਨੀਮਮ ਵੇਜ ਜਿਹੜੀ ਹੈ, ਜਿਹੜੀ ਛੱਬੀ ਹਜ਼ਾਰ ਰੁਪਈਆ ਬਣਦਾ, ਉਹ ਮਿਨੀਮਮ ਵੇਜ ਜਿਹੜੀ ਉਹ ਦਿੱਤੀ ਜਾਵੇ। ਪਰ ਸਾਨੂੰ ਹਜੇ ਮਿਨੀਮਮ ਵੇਜ ਨਾ ਰਿਵਾਈਜ਼ ਹੋਈ ਹੈ, ਪੰਜ ਸਾਲ ਬਾਅਦ ਰਿਵਾਈਜ਼ ਹੋਣੀ ਹੁੰਦੀ ਹੈ, ਬਾਰਾਂ ਸਾਲ ਹੋ ਗਏ ਇਹ ਰਿਵਾਈਜ਼ ਨਹੀਂ ਹੋਈ। ਤੇ ਨਾ ਸਾਨੂੰ ਡੀਏ ਦੀਆਂ ਕਿਸ਼ਤਾਂ, ਜਿਹੜੇ ਸਾਰੇ ਨੂੰ ਮਹਿੰਗਾਈ ਭੱਤਾ ਦੇਣਾ ਹੁੰਦਾ, ਉਹ ਡੀਏ ਦੀਆਂ ਕਿਸ਼ਤਾਂ ਸਰਕਾਰ ਨੇ ਲਾਗੂ ਕੀਤੀਆਂ। ਸਾਡੀ ਅਗਲੀ ਮੰਗ ਜਿਹੜੀ ਹੈ, ਜਿਹੜੀ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਹੈ, ਆਂਗਨਵਾੜੀ ਤੇ ਆਸ਼ਾ ਵਰਕਰ ਜਦੋਂ ਰਿਟਾਇਰ ਹੋਣ ਉਹਨਾਂ ਨੂੰ ਗ੍ਰੈਜੂਟੀ ਦੇਣੀ ਹੁੰਦੀ ਹੈ, ਉਹ ਗ੍ਰੈਜੂਟੀ ਵੀ ਸਰਕਾਰ ਨੇ ਨਾ ਲਾਗੂ ਕੀਤੀ, ਨਾ ਪੈਨਸ਼ਨ ਦੀ ਹਜੇ ਕੋਈ ਉਹਦੇ ਨਾਲ ਗੱਲਬਾਤ ਕੀਤੀ ਹੈ। ਤੇ ਬਾਕੀ ਜਿਹੜਾ ਬਜਟ ਜਿਹੜਾ ਸਾਡਾ ਘਟਾਇਆ ਸੈਂਟਰ ਸਰਕਾਰ ਨੇ, ਅਸੀਂ ਉਹਦੀ ਬਹੁਤ ਪੁਰਜੋਰ ਨਾਲ ਨਿਖੇਧੀ ਕਰਦੇ ਹਾਂ। ਅਸੀਂ ਇਹ ਵੀ ਮੰਗ ਕਰਦੇ ਭਈ ਜਿਹੜੇ ਸਰਕਾਰ ਦੋ ਧਿਰੀ ਗੱਲਬਾਤ ਕਰ ਰਹੇ, ਸਾਰਿਆਂ ਦੇ ਮਸਲੇ ਜਿਹੜੇ ਉਹ ਹੱਲ ਕੀਤੇ ਜਾਣ। ਅੰਤ ਦੇ ਵਿੱਚ ਮੈਂ ਕਹਿਣਾ ਚਾਹੁੰਦਾ, ਜੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਸਾਡੀਆਂ ਮੰਗਾਂ, ਆਸ਼ਾ ਵਰਕਰ ਦੀ ਮੰਗ ਨੂੰ ਜਿਹੜੀਆਂ ਮੰਨੀਆਂ, ਹੁਣੇ ਗੱਲਬਾਤ ਹੋਈ ਹੈ, ਮੰਗਾਂ ਨਾ ਲਾਗੂ ਕੀਤੀਆਂ ਤੇ ਆਂਗਨਵਾੜੀ ਦੀ ਮੰਗਾਂ ਨੂੰ ਨਾ ਲਾਗੂ ਕੀਤਾ, ਮਿਨੀਮਮ ਵੇਜ ਲਾਗੂ ਨਾ ਕੀਤੀ ਜਾਂ ਸੁਪਰੀਮ ਕੋਰਟ ਦੇ ਫੈਸਲੇ ਨੂੰ ਲਾਗੂ ਨਾ ਕੀਤਾ, ਤੇ ਸੀਆਈਟੀਯੂ ਸਾਰੀਆਂ ਜਥੇਬੰਦੀਆਂ ਨੂੰ ਲੈ ਕੇ ਮੀਟਿੰਗ ਕਰਕੇ ਅਗਲਾ ਸੰਘਰਸ਼ ਜਿਹੜੇ ਹੈ ਉਹ ਮਤਲਬ ਉਲੀਕੂਗੀ। ਅਸੀਂ ਅੱਜ ਜਿੱਥੇ ਆਪਣੀਆਂ ਮੰਗਾਂ ਲਈ ਬੈਠੇ ਹਾਂ, ਧਰਨਾ ਲਾਇਆ, ਉੱਥੇ ਨਾਲ ਦੀ ਨਾਲ ਅਸੀਂ ਪੰਡਿਤ ਕਿਸ਼ੋਰੀ ਲਾਲ ਜੀ ਦਾ ਜਨਮ ਦਿਨ ਵੀ ਮਨਾਇਆ, ਜਿਹੜਾ ਸ਼ਹੀਦ ਆਜ਼ਮ ਭਗਤ ਸਿੰਘ ਦੇ ਸਾਥੀ ਸੀਗੇ ਤੇ ਸੀਆਈਟੀਯੂ ਦੇ ਪਹਿਲੇ ਪ੍ਰਧਾਨ ਸੀਗੇ। ਅਸੀਂ ਉਹਨਾਂ ਨੂੰ ਯਾਦ ਕੀਤਾ ਤੇ ਉਹਨਾਂ ਨੂੰ ਪ੍ਰਣਾਮ ਕਰਦਿਆਂ ਹੋਇਆਂ ਯਾਦ ਕੀਤਾ ਕਿ ਅਸੀਂ ਜੋ ਪੰਡਿਤ ਦੇ ਅਧੂਰੇ ਕਾਜ ਹੈ ਉਹਨਾਂ ਨੂੰ ਪੂਰੇ ਕਰਾਂਗੇ। ਇੰਨਾ ਕੁਝ ਕਹਿੰਦਾ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਸਾਰੀ ਗੱਲ ਨੂੰ ਸਰਕਾਰ ਤੱਕ ਪਹੁੰਚਾਉਣਗੇ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ।
ਪਿਛਲੇ ਸਾਲ ਜਿਹੜਾ ਬਜਟ ਸੀਗਾ ਉਹਦੇ ਵਿੱਚ ਤਿੰਨ ਸੌ ਕਰੋੜ ਦੀ ਕਟੌਤੀ ਕੀਤੀ ਹੈ। ਹੁਣ ਨਵੇਂ ਸੈਸ਼ਨ ਦੇ ਵਿੱਚ ਉਹ ਬਜਟ ਤਿਆਰ ਕਰ ਰਹੀ ਹੈ, ਤਾਂ ਅਸੀਂ ਸਾਡੀ ਜਥੇਬੰਦੀ ਵੱਲੋਂ ਪਹਿਲਾਂ ਹੀ ਉਹਨਾਂ ਨੂੰ ਮੰਗ ਪੱਤਰ ਭੇਜੇ ਜਾ ਰਹੇ ਆ ਕਿ ਸਾਡਾ ਪਿਛਲੇ ਸਾਲ ਵਾਲਾ ਹਾਲ ਨਾ ਕਰਿਓ, ਸਾਡੀ ਜਿਹੜੀ ਹੈ ਵਿਧਾਨਿਕ ਤਨਖਾਹ ਲਾਗੂ ਕੀਤੀ ਜਾਵੇ, ਸਾਡੀ ਗ੍ਰੈਜੂਟੀ ਲਾਗੂ ਕੀਤੀ ਜਾਵੇ, ਜੋ ਕਿ ਮਾਨਯੋਗ ਸੁਪਰੀਮ ਕੋਰਟ ਦਾ ਆਰਡਰ ਹੈ ਉਹਨੂੰ ਲਾਗੂ ਕੀਤਾ ਜਾਵੇ, ਹਰੇਕ ਸਟੇਟ ਦੇ ਵਿੱਚ ਪੈਨਸ਼ਨ ਦਿੱਤੀ ਜਾਵੇ, ਸਾਰਿਆਂ ਨੂੰ ਇਹ ਦਰਜਾ ਥ੍ਰੀ ਦਾ ਤੇ ਫੋਰ ਦਾ ਆਂਗਣਵਾੜੀ ਵਰਕਰ ਹੈਲਪਰ ਨੂੰ ਗ੍ਰੇਡ ਦਿੱਤਾ ਜਾਵੇ ਤੇ ਤਿੰਨ ਤੋਂ ਛੇ ਸਾਲ ਦੇ ਜਿਹੜੇ ਸਟੇਟ ਗਵਰਨਮੈਂਟ।
ਨੇ ਸਾਤੋਂ ਬੱਚੇ ਖੋਹ ਲਏ ਆ, ਉਹਨਾਂ ਨੂੰ ਲੈਟਰ ਕੱਢੇ ਜਾਣ ਕਿ ਸਾਡੇ ਬੱਚੇ ਸਾਨੂੰ ਵਾਪਸ ਕੀਤੇ ਜਾਣ। ਸਭ ਤੋਂ ਵੱਡਾ ਇਹ ਕਿ ਬਜਟ ਵਿੱਚ ਕਟੌਤੀ ਨਾ ਕੀਤੀ ਜਾਵੇ, ਕਿਉਂਕਿ ਜਿਹੜੀਆਂ ਸਕੀਮਾਂ ਆਉਂਦੀਆਂ ਹੈ ਉਹ ਬਜਟ ਦੇ ਨਾਲ ਹੀ ਚੱਲਣੀਆਂ, ਬਜਟ ਤੋਂ ਬਿਨਾਂ ਨਹੀਂ ਚੱਲਣੀਆਂ। ਇਸ ਕਰਕੇ ਭੈਣੋ, ਇੱਕ ਮੰਗ ਪੱਤਰ ਅਸੀਂ ਵਿੱਤ ਮੰਤਰੀ ਜੀ ਨੂੰ ਭੇਜ ਰਹੇ ਹਾਂ ਤੇ ਦੂਸਰਾ ਜਿਹੜਾ ਮੰਗ ਪੱਤਰ ਹੈ ਉਹ ਅਸੀਂ ਆਪਣੇ ਵਿਭਾਗ ਦੇ, ਇਸਤਰੀ ਬਾਲ ਵਿਕਾਸ ਵਿਭਾਗ ਦੇ ਜਿਹੜੇ ਨਵੇਂ ਬਣੇ ਮੰਤਰੀ ਹੈ ਅੰਨਪੂਰਨਾ ਜੀ, ਉਹਨਾਂ ਨੂੰ ਭੇਜ ਰਹੇ ਹਾਂ। ਉਹਨਾਂ ਨੂੰ ਅਸੀਂ ਇਸ ਕਰਕੇ ਭੇਜ ਰਹੇ ਹਾਂ ਕਿ ਸਾਡੀ ਸਕੀਮ ਦੀ ਲੜਾਈ ਤੁਸੀਂ ਅੱਗੇ ਗੱਲ ਤਾਂ ਰੱਖਣੀ ਹੈ, ਇੱਕ ਵਕੀਲ ਦੇ ਵਕੀਲ ਬਣ ਕੇ ਸਾਡੀ ਸਰਕਾਰ ਅੱਗੇ ਸਾਡੀਆਂ ਮੰਗਾਂ ਨੂੰ ਪਹੁੰਚਾਉਣਾ ਹੈ। ਸਾਡੇ ਆਈਸੀਡੀ ਦੇ ਕੁਪੋਸ਼ਣ ਦਾ ਸ਼ਿਕਾਰ ਹੋਏ ਬੱਚੇ, ਸਾਨੂੰ ਟੈਬ ਨਹੀਂ ਦਿੱਤੇ ਗਏ, ਸਾਨੂੰ ਲੈਪਟਾਪ ਨਹੀਂ ਦਿੱਤੇ ਗਏ, ਸਾਨੂੰ ਮੋਬਾਈਲ ਦਾ ਰੀਚਾਰਜ ਕਰਨ ਨੂੰ ਨਹੀਂ ਦਿੱਤਾ ਗਿਆ। ਜਿੱਦਾਂ ਸੈਂਟਰ ਗੌਰਮੈਂਟ ਪੰਜਾਬ ਗੌਰਮੈਂਟ ਤੋਂ ਮੰਗ ਰਹੀ ਹੈ ਕਿ ਰਿਪੋਰਟਾਂ ਭੇਜੋ, ਇਹ ਸਾਨੂੰ ਮਤਲਬ ਇੱਕ ਪ੍ਰੈਸ਼ਰ ਪਾ ਕੇ ਸਾਡੇ ਰਿਪੋਰਟਾਂ ਤੋਂ ਕੰਮ ਕਰਵਾ ਰਹੇ ਆ। ਉਹ ਵੀ ਉਹਨਾਂ ਨੂੰ ਮੰਗ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।